ਸਰੀਕ ਡੈਡ ਬਡੀ ਮਿਲੀ ਹੈਗੀ ਆ ਰਾਮਪੁਰਾ ਜਵਾਰ ਵਾਲਾ ਤਾਂ ਕੀ ਮਾਮਲਾ ਕੀ ਕਹਲ ਸਾਨੂੰ ਪਤਲਾ ਮਿਲੀ ਸੀ ਜੀ ਵੀਰ ਦਵਿੰਦਰ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਰਾਮਪੁਰਾ ਜਵਾਰ ਵਾਲਾ ਵੀ ਉਹਦੀ ਜਿਹੜੀ ਡੈਡ ਬਡੀ ਹੈ ਮਨਰੇਗਾ ਪਵੰਦੇ ਵਿੱਚ ਪਈ ਹੈ ਤੇ ਅਸੀਂ ਇੱਥੇ ਆਏ ਸੀਗੇ ਇਹਨਾਂ ਦੇ ਫਾਦਰ ਦੀ ਸਟੇਟਮੈਂਟ ਲਿਖੀ ਹੈ ਸਟੇਟਮੈਂਟ ਲਿਖ ਕੇ ਉਸ ਦੇ ਆਧਾਰ ਤੇ ਅਸੀਂ ਕਾਰਵਾਈ ਕਰਤੀ ਹੈ ਤੇ ਉਹਦੇ ਸਵੰਚ ਪੋਸਟਮार्टम ਕਰਵਾ ਕੇ ਤੇ ਅਗਲੀ ਕਾਰਵਾਈ ਅਮਰੁੱਤ ਜਾਂਦੀ ਜਾਂਦੀ ਹੈ ਜੋ ਵੀ ਅਸਲ ਦੋਸ਼ੀ ਹੋਣਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਬਣਦੀ ਕਾਰਵਾਈ ਪਹਿਲਾਂ ਹੀ ਐਫਆਰ ਦਰਜ ਕਰ ਦਿੱਤੀ ਬਿਆਨਾਂ ਦੇ ਵਿੱਚ ਕੀ ਦਰਜ ਕਰਾਇਆ ਕਿਉਂਕਿ ਇਹ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ ਫੋਟੋ ਜਿੱਦਾਂ ਕਰਕੇ ਨਸ਼ੇ ਕਰਨ ਗਿਆ ਹੈਗਾ ਲੜਕੀ ਦੇ ਘਰ ਦੀ ਬਿਆਨਾਂ ਦੇ ਵਿੱਚ ਦਰਜ ਕਰਾਇਆ ਹੈ ਵੀ ਜਿਹੜਾ ਲੜਕਾ ਸੀ ਇਹਨਾਂ ਦਾ ਉਹ ਪਹਿਲਾਂ ਕਿਸੇ ਲੜਾਈ ਝਗੜੇ ਦੇ ਕੇਸ ਵਿੱਚ 1.5 ਸਾਲ ਜੇਲ੍ਹ 'ਚ ਰਹਿ ਕੇ ਹੁਣ ਤਿੰਨ ਚਾਰ ਮਹੀਨੇ ਤੋਂ ਬਾਹਰ ਆਇਆ ਹੋਇਆ ਸੀਗਾ ਤੇ ਉਸ ਕਰਕੇ ਥੋੜਾ ਸ਼ਰਾਬ ਪੀਣ ਦਾ ਆਦੀ ਬਣ ਚੁੱਕਿਆ ਸੀਗਾ ਤੇ 17 ਤਰੀਕ ਨੂੰ ਉਹ ਘਰੋਂ ਚਲੇ ਗਿਆ ਤੇ ਉਹਦੀ 19 ਤਰੀਕ ਨੂੰ ਜਿਹੜੀ ਡੈੱਡ ਬੋਡੀ ਬਾਰੇ ਇਹਨਾਂ ਨੂੰ ਪਤਾ ਮਿਲਿਆ ਤੇ ਸਾਨੂੰ ਨਾਲ ਜਿਹਨਾਂ ਨੇ ਇਤਲਾਹ ਦਿੱਤੀ ਹੈ ਅਸੀਂ ਫੌਰੀ ਕਾਨੂੰਨੀ ਕਾਰਵਾਈ ਕਰ ਦਿੱਤੀ ਹੈ ਜੋ ਵੀ ਅਸਲ ਦੋਸ਼ੀ ਹੋਣਗੇ ਉਹਨਾਂ ਨੂੰ ਜਲਦੀ ਹੀ ਸਲਾਖਾਂ ਦੇ ਅੰਦਰ ਭੇਜਿਆ ਜਾਵੇ ਕੀ ਨਾਮ ਹੈ ਤੁਹਾਡਾ ਮੇਜਰ ਸਿੰਘ ਜੀ ਮੇਜਰ ਸਿੰਘ ਕੱਲ ਜਮਹਾਰਾ ਲੈ ਦੇ ਵਿੱਚ ਉਹਨੇ ਜਿਹੜੇ ਦੀ ਡੈੱਥ ਹੋਈ ਹੈ ਉਹ ਕੀ ਲੱਗਦੇ ਸੀਗੇ ਕੀ ਨਾਮ ਸੀ ਉਹਦਾ ਕਿਵੇਂ ਜਿਹੜਾ ਹਸ ਬੇਟਾ ਦੀ ਜੀ ਮੇਰਾ ਕੀ ਨਾਮ ਵੀਰ ਦਿਵਿੰਦਰ ਜੀ ਕੀ ਗੱਲ ਹੋਈ ਸੀ ਇਹ ਜੀ ਤਰੀਕਾ ਇਹ ਤਿੰਨ ਮੇਰ ਜਾਨ ਨੇ ਤਰੀਕ ਤਾਂ ਉੱਧੇ ਇਹ ਚ ਰਹਿ ਗਿਆ ਚਲਾ ਗਿਆ ਜਦੋਂ ਅਸੀਂ ਦੇਖਿਆ ਵੀ ਚਲ ਕਿਸੇ ਯਾਰ ਮਿੱਤਰ ਨਾਲ ਗਿਆ ਹੋਊਗਾ ਚਲ ਆ ਜਾਊਗਾ ਅਸੀਂ ਦੇਖਿਆ ਵੀ ਚਲ ਆ ਜਾਊਗਾ ਉਹ ਆਇਆ ਨਹੀਂ ਫਿਰ ਉਦੋਂ ਬਾਅਦ ਸਾਨੂੰ ਕਿਸੇ ਮੈਂ ਸਵੇਰੇ ਉੱਥੇ ਦੇਖਣ ਗਿਆ ਜੀ ਫਿਰ ਉੱਥੇ ਪਿਆ ਐ ਡੇਡਾ ਪਿਆ ਤੀ ਜੀ ਐ ਹੱਥ ਸਿਰੰਜ ਫੜ ਕੇ ਆਈਂਦਾ ਬਤਾਤਾ ਵੀ ਇਹ ਟੀਕਾ ਲਾ ਕੇ ਮਰੇ ਜੀ ਇਹ ਮਾਰਿਆ ਜੀ ਕਿਸ ਨੇ ਖੈਬਾ ਜੀ ਜੀ ਮੇਰੀ ਕਿਸੇ ਨੇ ਖੈਬਾ ਜੀ ਰੀਤੀ ਕਿਸ ਰਿੰਗ ਲੰਦਾ ਸੀ ਪਹਿਲਾਂ ਨਾ ਜੀ ਪੋਰਾ ਵੀ ਨਹੀਂ ਸੀ ਸ਼ਰਾਬ ਜ਼ਰੂਰ ਪੀਂਦਾ ਸੀ ਜੀ ਸ਼ਰਾਬ ਦਿੰਦੇ ਹਾਂ ਜੀ ਉਹ ਵੀ ਤੀਏ ਚੌਥੇ ਦਿਨ ਪੀਂਦਾ ਸੀ ਜੀ ਕੀ ਲੱਗਦਾ ਕੀ ਹੈ ਕਿਵੇਂ ਮਾਰਿਆ ਹੋ ਸਕਦਾ ਮਾਰਿਆ ਜੀ ਕਿਸੇ ਨੇ ਜ਼ਰ ਕਿਸ ਤਰ੍ਹਾਂ ਹੀ ਮੰਗ ਕਰਦੇ ਸੀ ਹਾਂ ਜੀ ਮੰਗ ਕਿਸ ਤਰ੍ਹਾਂ ਦੀ ਕਰਦੇ ਅਸੀਂ ਤਾਂ ਇਹ ਕਹਿੰਦੇ ਜੀ ਇਹ ਆਪਣਾ ਜਿਹੜੀ ਫੋਰਸ ਹੈ ਇਹ ਨਿصاف ਕਰੇ ਹਾਂ ਪੁਲਿਸ ਨੇ ਸਾਥ ਦਿੱਤਾ ਤੁਹਾਡਾ ਹਾਂ ਜੀ ਹਾਂ ਜੱਜ ਕੇ ਜਿੱਤਾਂ ਜੀ ਕੀ ਨਾਮ ਹੈ ਕਲਵਿੰਦਰ ਸਿੰਘ ਜੀ ਕਲਵਿੰਦਰ ਸਿੰਘ ਜੀ ਦੀ ਡੈਥ ਹੋਈ ਕੀ ਲੱਗਦਾ ਹੈ ਤੁਹਾਡੇ ਕੀ ਗੱਲਬਾਤ ਹੋਈ ਹੈ ਸਾਰੀਰਾ ਸੀ ਜੀ ਮੇਰਾ ਛੋਟਾ ਵੀਰ ਦਵਿੰਦਰ ਸਿੰਘ 17 ਤਰੀਕ ਨੂੰ ਗਾਇਬ ਹੋ ਗਿਆ ਸੀਗਾ 19 ਨੂੰ ਸਾਨੂੰ ਡੈੱਡ ਬੋਡੀ ਮਿਲੀ ਆ ਆਪਣਾ ਆਪਣਾ ਸੈਂਟਰ ਚੋਂ ਹੀ ਤੇ ਸਾਨੂੰ ਤਾਂ ਇਹ ਮੰਗ ਹੈ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਅਸੀਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਜਦੋਂ ਡੈੱਡ ਬੋਡੀ ਮਿਲੀ ਉਸ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਹੱਥ 'ਚ ਕੁਝ ਹੈਗਾ ਸੀ ਉਦੋਂ ਮੈਂ ਤਾਂ ਹੀ ਬਾਹਰ ਸੀਗਾ ਮੈਂ ਤਾਂ ਉਦੋਂ ਬਾਅਦ ਆਇਆ ਸੀ ਮੈਂ ਖਨੌਰੀ ਕੰਮ ਕਰਦਾ ਜੀ ਮੈਂ ਖਨੌਰੀ ਸੀ ਜੀ ਤਾਂ ਕਰਕੇ ਮੈਂ ਤਾਂ ਮੈਂ 10 ਵਜੇ ਜੀ ਪਰ ਸੋਸ਼ਲ ਮੀਡੀਆ ਤੇ ਗੱਲਾਂ ਹੋ ਰਹੀਆਂ ਵੀ ਇਹ ਐਦਾਂ ਕਰਕੇ ਨਸ਼ੇ ਨਾਲ ਮਰਿਆ ਉਹਦਾ ਨਾ ਜੀ ਨਾ ਨਸ਼ਾ ਨੁਸ਼ਾ ਇਹ ਉਹ ਦਾਰੂ ਜਰੂਰ ਪਿੰਦਾ ਸੀ ਹੋਰ ਕੋਈ ਕੋਈ ਗੱਲ ਤਾਂ ਫਾਵਾ ਦਾ ਡਾਂਗੀਆਂ ਹੋ ਰਹੀਆਂ ਨੇ ਕੀ ਲੱਗਦਾ ਫਿਰ ਕਿਸੇ ਨੇ ਮਾਰਿਆ ਜਾਂ ਕੀ ਗਲਵਾਤ ਹੈ ਹਾਂ ਜੀ ਸਾਨੂੰ ਲੱਗਦਾ ਵੀ ਕਿਸੇ ਨੇ ਆਪਣਾ ਇਹਦਾ ਕੋਈ ਬਾਰਦਾਤ ਕਰੀ ਇਹ ਤੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਗ ਕਰਦੇ ਅਸੀਂ ਤਾਂ ਇੱਕ ਹੀ ਪ੍ਰਸ਼ਾਸਨ ਪ੍ਰਸ਼ਸ ਨੂੰ ਕਹਿੰਦੇ ਆ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ